ਤੇਰੀ ਲੋੜ ਆ ਕੌਮ ਨੂੰ, ਤੇਰੀ ਲੋੜ ਆ ਪੰਥ ਨੂੰ, ਤੂੰ ਕਿਤੇ ਨਹੀਂ ਜਾ ਸਕਦਾ। ਹੁਣ ਹਰੀ ਸਿੰਘ ਨਲੂਏ ਨੇ ਜਿਹੜਾ ਜਵਾਬ ਦਿੱਤਾ ਨਾ, ਜੇ ਤੁਹਾਡੇ ਅੱਜ ਦੇ ਲੀਡਰਾਂ ਨੇ ਜਵਾਬ ਦਿੱਤਾ ਹੁੰਦਾ ਤੇ ਸ਼ਾਇਦ ਪੰਜਾਬੀਆਂ ਨੂੰ ਇੰਨੀ ਕੁੱਟ ਕਿਤੇ ਨਾ ਪੈਂਦੀ। ਹਰੀ ਸਿੰਘ ਨਲੂਏ ਨੇ ਡਾਕਟਰ ਨੂੰ ਪਤਾ ਕੀ ਆਖਿਆ? ਉਹ ਕਹਿੰਦਾ, ਮੰਜੇ ਤੇ ਪੈ ਕੇ ਤੜਫ ਕੇ ਮਰਨ ਜਾਣ ਨਾਲੋਂ ਚੰਗਾ ਏ ਮੈਂ ਪੰਜਾਬ ਵਾਸਤੇ, ਦੇਸ਼ ਵਾਸਤੇ, ਮਿੱਟੀ ਵਾਸਤੇ ਜੂਝ ਕੇ ਮਰ ਜਾਵਾਂ, ਕੋਈ ਦੁਨੀਆ ਦੇ ਉੱਤੇ ਮੇਰਾ ਨਾਂ ਤੇ ਰਹਿ ਜਾਊਗਾ। ਇੱਕ ਉਹ ਹਰੀ ਸਿੰਘ ਨਲੂਆ ਸ਼ੇਰ ਸੀ, ਜਦੋਂ ਪੰਜਾਬ ਤੇ ਬਿਪਤਾ ਪਈ ਤੇ ਬਿਮਾਰੀ ਭੁੱਲ ਕੇ ਮੰਜੇ ਤੋਂ ਉੱਠਿਆ ਸੀ। ਅੱਜ ਪੰਜਾਬ ਸਾਰਾ ਡੁੱਬਣ ਡਿਆ ਸੀ ਤੇ ਸਾਡਾ ਆਗੂ ਸਕਾਟ ਜਾ ਕੇ ਦਾਖਲ ਹੋਣ ਡਿਆ ਹੈ। ਗੱਲ ਤੇ ਉੱਥੇ ਹੀ ਆਉਣੀ ਹੈ ਨਾ। ਇੱਕ ਇੱਕ ਜੱਦੀ ਪੁਸ਼ਤੀ ਸ਼ੇਰ ਆ, ਇੱਕ ਕਾਗਜ਼ੀ ਸ਼ੇਰ ਆ। ਕਾਗਜ਼ੀ ਤੇ ਮੈਂ ਵੀ ਬੜਾ ਵੱਡਾ ਜਰਨੈਲ ਆ, ਇੱਥੇ ਆਪੇ ਹੀ ਲਕਬ ਲੱਗੇ ਆ ਮਾਝੇ ਦਾ, ਮਾਲਵੇ ਦਾ। ਕਰਤੂਤਾਂ ਵੀ ਤੇ ਸ਼ੇਰਾਂ ਵਾਲੀਆਂ ਚਾਹੀਦੀਆਂ ਨਾ। ਇੱਕ ਉਹ ਸ਼ੇਰ ਸੀ ਜਿਹਨੇ ਪੰਜਾਬ ਦੇ ਉੱਤੇ ਬਿਪਤਾ ਵੇਖੀ ਤੇ ਬਿਮਾਰੀ ਖੰਭ ਲਾ ਕੇ ਉੱਡੀ। ਇਧਰ ਪੰਜਾਬ ਦੇ ਉੱਤੇ ਬਿਪਤਾ ਪਈ ਤੇ ਬਿਮਾਰੀ ਭੱਜ ਭੱਜ ਕੇ ਚੰਬੜਦੀ ਆ। ਫਰਕ ਪੈ ਜਾਂਦਾ ਨਾ ਜਦੋਂ ਆਗੂ ਹੀ ਇਦਾਂ ਦਾ ਹੋਵੇ, ਅਸੀਂ ਬਾਕੀਆਂ ਤੋਂ ਆਸ ਕੀ ਕਰ ਸਕਦੇ? ਦੂਜੀ ਗੱਲ।